ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅੱਜ ਤੁਹਾਡੇ ਨਾਲ ਸੋਲਰ ਪੈਨਲ ਸੰਬੰਧੀ ਗੱਲਬਾਤ ਕਰਨ ਜਾ ਰਹੇ ਹਾਂ ਜੀ। ਦਰਅਸਲ ਜਦੋਂ ਦੀ ਸਰਕਾਰ ਨੇ ਸੋਲਰ ਪੈਨਲ ਤੇ ਸਬਸਿਡੀ ਦੇਣੀ ਸ਼ੁਰੂ ਕੀਤੀ ਹੈ, ਪੰਜਾਬ ਵਿੱਚ ਸੋਲਰ ਪੈਨਲ ਲਗਵਾਉਣ ਦਾ ਰੁਝਾਨ ਕਾਫੀ ਵੱਧ ਗਿਆ। ਆਪਣੇ ਜਿਹੜਾ ਇਹ ਸੋਲਰ ਸਿਸਟਮ ਤੁਸੀਂ ਲੱਗਿਆ ਦੇਖ ਰਹੇ ਹੋ, ਇਹ ਲਗਭਗ 8 ਸਾਲ ਪੁਰਾਣਾ ਹੈ। ਇੰਨਾ ਲੰਮਾ ਸਮਾਂ ਸੋਲਰ ਸਿਸਟਮ ਵਰਤਣ ਦੇ ਚੱਲਦੇ ਬਹੁਤ ਸਾਰੇ ਸੱਜਣ, ਦੋਸਤ, ਮਿੱਤਰ ਸੋਲਰ ਪੈਨਲ ਲਗਵਾਉਣ ਤੋਂ ਪਹਿਲਾਂ ਜ਼ਰੂਰ ਇੱਕ ਵਾਰ ਮੇਰੇ ਨਾਲ ਸੰਪਰਕ ਕਰਦੇ ਆ। ਉਹਨਾਂ ਦੇ ਮਨ ਦੇ ਵਿੱਚ ਸੋਲਰ ਪੈਨਲ ਸੰਬੰਧੀ ਕਈ ਸਵਾਲ ਹੁੰਦੇ ਆ, ਜਿਨ੍ਹਾਂ ਦਾ ਉਹ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕਰਦੇ ਆ। ਅੱਜ ਸੋਚਿਆ ਕਿਉਂ ਨਾ ਮੇਰੇ ਇਸ ਸੋਲਰ ਪੈਨਲ ਨੂੰ ਵਰਤਣ ਦੇ 8 ਸਾਲ ਦੇ ਜਿਹੜੇ ਤਜਰਬੇ ਆ, ਤੁਹਾਡੇ ਨਾਲ ਸਾਂਝੇ ਕੀਤੇ ਜਾਣ। ਵੈਸੇ ਤਾਂ ਸੋਸ਼ਲ ਮੀਡੀਆ ਤੇ ਸੋਲਰ ਪੈਨਲ ਸੰਬੰਧੀ ਬਹੁਤ ਸਾਰੀਆਂ ਵੀਡੀਓ ਜਾਣਕਾਰੀ ਭਰਪੂਰ ਹਨ, ਪਰ ਉਹਨਾਂ ਵੀਡੀਓ ਵਿੱਚੋਂ ਜ਼ਿਆਦਾਤਰ ਹਿੱਸਾ ਉਹਨਾਂ ਲੋਕਾਂ ਦੁਆਰਾ ਇਹ ਵੀਡੀਓ ਬਣਾਈਆਂ ਗਈਆਂ ਜੋ ਸੋਲਰ ਪੈਨਲ ਵੇਚਦੇ ਹਨ, ਭਾਵ ਸੋਲਰ ਪੈਨਲ ਇੰਸਟਾਲ ਕਰਦੇ ਹਨ। ਖਪਤਕਾਰ ਜੋ ਸੋਲਰ ਪੈਨਲ ਦੀ ਵਰਤੋਂ ਕਰਦੇ ਆ, ਉਹਨਾਂ ਦੀਆਂ ਤਜਰਬੇ ਦੀਆਂ ਵੀਡੀਓਜ਼ ਬਹੁਤ ਘੱਟ ਹੈ। ਅੱਜ ਮੈਂ ਤੁਹਾਡੇ ਨਾਲ ਆਪਣੇ ਇਸ 8 ਸਾਲ ਦੇ ਤਜਰਬੇ ਸਾਂਝੇ ਕਰਨ ਜਾ ਰਿਹਾ। ਉਮੀਦ ਹੈ ਕਿ ਤੁਹਾਨੂੰ, ਜੇਕਰ ਤੁਸੀਂ ਸੋਲਰ ਪੈਨਲ ਲਗਵਾਉਣ ਦੇ ਚਾਹਵਾਨ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜਾਣਕਾਰੀ ਭਰਪੂਰ ਹੋਵੇਗੀ। ਜਿੱਥੋਂ ਤੱਕ ਸੋਲਰ ਪੈਨਲ ਲਗਵਾਉਣ ਤੋਂ ਪਹਿਲਾਂ ਸਭ ਤੋਂ ਤੁਹਾਡੇ ਮਨ ਦੇ ਵਿੱਚ ਜਿਹੜਾ ਸਵਾਲ ਆਉਂਦਾ ਹੈ ਕਿ ਸੋਲਰ ਪੈਨਲ ਕਿਹੜਾ ਲਗਵਾਈਏ। ਦਰਅਸਲ ਤਿੰਨ ਤਰ੍ਹਾਂ ਦੇ ਸੋਲਰ ਪੈਨਲ ਅੱਜ ਕੱਲ੍ਹ ਬਾਜ਼ਾਰ ਵਿੱਚ ਚੱਲ ਰਹੇ ਆ: on grid, off grid, hybrid. On grid solar system ਸਿੱਧਾ ਸਾਡੇ ਬਿਜਲੀ ਘਰ ਨਾਲ ਜੁੜਿਆ ਹੈ। ਇਸ ਪੈਨਲ ਤੋਂ ਜੋ ਬਿਜਲੀ ਪੈਦਾ ਹੁੰਦੀ ਹੈ, ਉਹ ਸਾਡੀ ਸਿੱਧੀ ਗ੍ਰਿਡ ਦੀ ਸਪਲਾਈ ਨਾਲ ਜੁੜੀ ਹੁੰਦੀ ਹੈ। ਗ੍ਰਿਡ ਦੀ ਸਪਲਾਈ ਦੇ ਨਾਲ ਜੁੜਨ ਕਰਕੇ ਜੇਕਰ ਅਸੀਂ ਇਸ ਪੈਨਲ ਤੋਂ ਵੱਧ ਬਿਜਲੀ ਬਣਾ ਰਹੇ ਹਾਂ ਜਿੰਨੀ ਸਾਨੂੰ ਜ਼ਰੂਰਤ ਹੈ, ਉਹ ਗ੍ਰਿਡ ਨੂੰ ਵਾਪਸ ਚਲੀ ਜਾਂਦੀ ਹੈ, ਸਾਡੇ ਖਾਤੇ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ। ਜੇਕਰ ਅਸੀਂ ਜਿੰਨੀ ਇਹ ਪੈਨਲ ਬਿਜਲੀ ਬਣਾ ਰਹੇ ਆ, ਉਸ ਤੋਂ ਵੱਧ ਸਾਡੇ ਘਰ ਦੇ ਵਿੱਚ ਖਪਤ ਹੈ, ਤਾਂ ਅਸੀਂ ਬਿਜਲੀ ਬੋਰਡ ਤੋਂ ਓਨੀ ਬਿਜਲੀ ਵਾਧੂ ਲੈ ਲੈਂਦੇ ਹਾਂ। ਇਸ ਦਾ ਸਾਰਾ ਲੇਖਾ ਜੋਖਾ ਇੱਕ ਮਹੀਨੇ ਦੇ ਅੰਤ ਵਿੱਚ ਹੁੰਦਾ ਹੈ। ਜਿਵੇਂ ਕਿ ਮੈਂ ਤੁਹਾਨੂੰ ਉਦਾਹਰਨ ਵਜੋਂ ਦੱਸਾਂ, ਮੰਨ ਲਓ ਆਪਾਂ 700 ਯੂਨਿਟ ਬਿਜਲੀ ਇੱਕ ਮਹੀਨੇ 'ਚ ਪੈਦਾ ਕੀਤੀ, ਪਰ ਆਪਣੀ ਖਪਤ ਜਿਹੜੀ ਰਹੀ ਉਹ 500 ਮਹੀਨੇ ਦੀ ਰਹੀ। ਇਸ ਤਰ੍ਹਾਂ ਆਪਣੇ 200 ਯੂਨਿਟ ਬਿਜਲੀ ਬੋਰਡ ਵੱਲ ਵੱਧ ਚਲੇ ਗਏ, ਉਹ ਆਪਣੇ ਖਾਤੇ 'ਚ ਜਮ੍ਹਾਂ ਹੋ ਜਾਂਦੇ ਆ। ਅਗਲੇ ਮਹੀਨੇ ਮੰਨ ਲਓ ਆਪਾਂ 700 ਯੂਨਿਟ ਪੈਦਾ ਕੀਤੀ ਤੇ 850 ਵਰਤ ਲਈ, ਤਾਂ ਆਪਾਂ 150 ਯੂਨਿਟ ਵੱਧ ਵਰਤੀ, ਉਹ ਆਪਾਂ ਜਿਹੜੇ 200 ਆਪਣੀ ਬਿਜਲੀ ਬੋਰਡ ਕੋਲ ਜਮ੍ਹਾਂ ਹੈ, ਉਹਦੇ ਵਿੱਚੋਂ ਕੱਟ ਹੋ ਜਾਣੀ ਹੈ। ਇਸ ਤਰੀਕੇ ਨਾਲ ਇਹ ਸਾਰਾ ਸਿਸਟਮ ਇੱਕ ਸਾਲ ਤੱਕ ਲੇਖਾ ਜੋਖਾ ਚੱਲਦਾ ਹੈ। ਇਹਦਾ ਪੂਰਾ ਲੇਖਾ ਜੋਖਾ 1 ਅਕਤੂਬਰ ਤੋਂ ਲੈ ਕੇ 30 ਸਤੰਬਰ ਤੱਕ ਕੀਤਾ ਜਾਂਦਾ ਹੈ।
ਪਰ ਇਹਦੇ ਵਿੱਚ ਇੱਕ ਗੱਲ ਯਾਦ ਰੱਖਣ ਯੋਗ ਹੈ ਕਿ ਇਸ ਦਾ ਜਿਹੜਾ ਬਿੱਲ ਹੈ, ਮਹੀਨੇ ਦੇ ਬਾਅਦ ਮਹੀਨੇ ਆਉਂਦਾ ਹੈ, ਇੱਕ ਮਹੀਨੇ ਦਾ ਬਿੱਲ ਆਉਂਦਾ ਹੈ। ਜੇਕਰ ਅਸੀਂ ਆਪਣੀਆਂ ਜਮ੍ਹਾਂ ਯੂਨਿਟਾਂ ਤੋਂ ਵੱਧ ਬਿਜਲੀ ਵਰਤਦੇ ਹਾਂ ਤਾਂ ਸਾਨੂੰ ਉਸ ਮਹੀਨੇ ਦਾ ਬਿੱਲ ਦੇਣਾ ਪੈਂਦਾ ਹੈ। ਇਹ ਜਿਹੜਾ ਔਨ ਗ੍ਰਿਡ ਸਿਸਟਮ ਹੈ, ਇਹਦੇ ਵਿੱਚ ਬਕਾਇਦਾ ਸਰਕਾਰ ਵੱਲੋਂ ਸਬਸਿਡੀ ਵੀ ਦਿੱਤੀ ਜਾਂਦੀ ਹੈ। ਇਸ ਦੇ ਨਾਲ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੋ ਪੰਜਾਬ ਸਰਕਾਰ ਦੀ 300 ਯੂਨਿਟ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਹੈ, ਉਹ ਇਸ ਔਨ ਗ੍ਰਿਡ ਸਿਸਟਮ ਦੇ ਨਾਲ ਨਹੀਂ ਮਿਲਦੀ। ਇਸ ਸਿਸਟਮ ਦੀ ਇੱਕ ਸਭ ਤੋਂ ਵੱਡੀ ਜੋ ਖਾਮੀ ਹੈ, ਇਹ ਸਿਸਟਮ ਓਨਾ ਚਿਰ ਹੀ ਕੰਮ ਕਰਦਾ ਔਨ ਗ੍ਰਿਡ ਜਿੰਨਾ ਚਿਰ ਬਿਜਲੀ ਘਰ ਤੋਂ ਸਾਡੇ ਘਰ ਨੂੰ ਬਿਜਲੀ ਦੀ ਸਪਲਾਈ ਚਾਲੂ ਹੈ। ਭਾਵ ਜੇਕਰ ਬਿਜਲੀ ਸਪਲਾਈ ਚਾਲੂ ਹੈ ਤਾਂ ਸਿਸਟਮ ਕੰਮ ਕਰੇਗਾ, ਜੇਕਰ ਪਿੱਛੋਂ ਗ੍ਰਿਡ ਤੋਂ ਬਿਜਲੀ ਬੰਦ ਹੋ ਗਈ ਤਾਂ ਇਹ ਸਿਸਟਮ ਨੇ ਕੰਮ ਕਰਨਾ ਬੰਦ ਕਰ ਦੇਣਾ। ਭਾਵ ਬਿਜਲੀ ਸਪਲਾਈ ਦੇ ਨਾਲ ਹੀ ਸਾਡੇ ਘਰ ਵਿੱਚ ਸਪਲਾਈ ਰਹੇਗੀ। ਇਸ ਇਕੱਲੇ ਸੋਲਰ ਪੈਨਲ ਤੋਂ ਅਸੀਂ ਜਦੋਂ ਬਿਜਲੀ ਨਾ ਹੋਵੇ, ਬਿਜਲੀ ਨਹੀਂ ਬਣਵਾ ਕੇ ਵਰਤ ਸਕਦੇ। ਦੂਸਰੀ ਕਿਸਮ ਦਾ ਜਿਹੜਾ ਸੋਲਰ ਸਿਸਟਮ ਹੁੰਦਾ ਜੀ, ਉਹ ਹੈ ਆਫ ਗ੍ਰਿਡ, ਜੋ ਆਪਣੇ ਲੱਗਿਆ ਹੋਇਆ। ਇਹਦਾ ਗ੍ਰਿਡ ਨਾਲ ਕੋਈ ਸੰਬੰਧ ਨਹੀਂ। ਬਿਜਲੀ ਹੋਵੇ ਨਾ ਹੋਵੇ, ਇਹਨੇ ਆਪਣਾ ਕੰਮ ਕਰਦੇ ਰਹਿਣਾ ਜਦ ਤੱਕ ਇਸ ਨੂੰ ਸੂਰਜ ਦੀ ਰੋਸ਼ਨੀ ਪ੍ਰਾਪਤ ਹੁੰਦੀ ਹੈ। ਇਹਦੇ ਤੋਂ ਜੋ ਬਿਜਲੀ ਪੈਦਾ ਹੁੰਦੀ ਹੈ, ਇਹ ਇੱਕ ਇਨਵਰਟਰ ਰਾਹੀਂ ਘਰ ਦੇ ਉਪਕਰਨਾਂ ਵਿੱਚ ਵਰਤੀ ਜਾਂਦੀ ਹੈ। ਵਾਧੂ ਬਿਜਲੀ ਨਾਲ ਉਹ ਇਨਵਰਟਰ ਬੈਟਰੀਆਂ ਨਾਲ ਜੁੜਿਆ ਹੋਇਆ, ਉਹ ਬੈਟਰੀਆਂ ਚਾਰਜ ਹੁੰਦੀਆਂ ਰਹਿੰਦੀਆਂ। ਇਸ ਸਿਸਟਮ ਦੀ ਇੱਕ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਜੇਕਰ ਤੁਸੀਂ ਸੰਜਮ ਦੇ ਨਾਲ ਥੋੜੀ ਜਿਹੀ ਯੋਜਨਾਬੱਧ ਤਰੀਕੇ ਨਾਲ ਬਿਜਲੀ ਵਰਤੋ ਤਾਂ ਤੁਹਾਡੇ ਘਰ ਵਿੱਚ 24 ਘੰਟੇ ਬਿਜਲੀ ਰਹੇਗੀ। ਹੁਣ ਜੇ ਮੈਂ ਤੁਹਾਨੂੰ ਦੱਸਾਂ ਵੀ ਆਪਣੇ ਘਰ ਦੇ ਵਿੱਚ ਪਿਛਲੇ 8 ਸਾਲ ਦੇ ਸਮੇਂ ਦੇ ਦੌਰਾਨ ਇੱਕ ਵੀ ਅਜਿਹਾ ਪਲ ਨਹੀਂ ਆਇਆ ਜਦੋਂ ਆਪਣੇ ਘਰ ਲਾਈਟ ਨਾ ਹੋਵੇ। ਇੱਥੇ ਇੱਕ ਸਵਾਲ ਇਹ ਆਉਂਦਾ ਵੀ ਜਿਹੜੇ ਇਸ ਸਿਸਟਮ ਦੇ ਵਿੱਚ ਬੈਟਰੀਆਂ ਲੱਗੀਆਂ ਹੋਈਆਂ, ਉਹਨਾਂ ਦੀ ਲਾਈਫ ਕਿੰਨੀ ਕੁ ਹੁੰਦੀ ਹੈ? ਦੇਖੋ, ਜੇਕਰ ਤੁਸੀਂ ਬੈਟਰੀਆਂ ਦੀ ਪ੍ਰੋਪਰ ਕੇਅਰ ਕਰੋਗੇ, ਉਹਨਾਂ ਨੂੰ ਠੀਕ ਢੰਗ ਨਾਲ ਵਰਤੋਗੇ, ਮੇਨਟੇਨੈਂਸ ਕਰੋਗੇ, ਤਾਂ ਕਾਫੀ ਲੰਮਾ ਸਮਾਂ ਸੋਲਰ ਸਿਸਟਮ ਦੀਆਂ ਬੈਟਰੀਆਂ ਤੁਹਾਨੂੰ ਕੰਮ ਦੇ ਦਿੰਦੀਆਂ। ਆਪਣੇ ਜਿਹੜੀਆਂ ਬੈਟਰੀਆਂ ਲੱਗੀਆਂ, ਉਹਨਾਂ ਦੀ ਵਾਰੰਟੀ 5 ਸਾਲ ਮਿਲੀ ਸੀ, ਪਰ ਹੁਣ ਲਗਭਗ 8 ਸਾਲ ਹੋਣ ਜਾ ਰਹੇ ਆ। ਉਹ ਬੈਟਰੀਆਂ ਬਾਖੂਬੀ ਹਲੇ ਵੀ ਕੰਮ ਕਰ ਰਹੀਆਂ। ਹਾਂ, ਥੋੜਾ ਜਿਹਾ ਬੈਕਅਪ ਜ਼ਰੂਰ ਘਟ ਗਿਆ। ਜਦੋਂ ਤੋਂ ਪੰਜਾਬ ਸਰਕਾਰ ਨੇ 300 ਯੂਨਿਟ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਦਿੱਤੀ ਹੈ, ਤਾਂ ਇਹ ਲਗਭਗ ਇੱਕ ਕਿਸਮ ਦਾ ਔਨ ਗ੍ਰਿਡ he system ਬਣ ਗਿਆ। ਮੇਰਾ ਜਾਤੀ ਤਜਰਬਾ ਕਿ ਸਾਡੇ 2 ਮਹੀਨੇ ਬਾਅਦ ਬਿੱਲ ਆਉਂਦਾ ਹੈ। ਇਸ ਤਰ੍ਹਾਂ ਸਾਲ ਦੇ ਵਿੱਚ 6 ਬਿੱਲ ਆਉਂਦੇ ਆ। 5 ਬਿੱਲ ਬਿਲਕੁਲ ਜ਼ੀਰੋ, ਇੱਕ ਜੋ ਜੁਲਾਈ ਅਗਸਤ ਦੇ ਵਿੱਚ ਏਸੀ ਦਾ ਬਿੱਲ ਜ਼ਰੂਰ ਆਉਂਦਾ ਹੈ। ਮੇਰੇ ਘਰ ਦਾ ਸਾਰਾ ਲੋਡ ਏਸੀ ਤੋਂ ਬਿਨਾਂ 24 ਘੰਟੇ ਇਹਨਾਂ ਪੈਨਲਾਂ ਤੇ ਚੱਲਦਾ ਜੀ, ਕਦੇ ਕੋਈ ਸਮੱਸਿਆ ਨਹੀਂ ਆਈ, ਬਾਖੂਬੀ ਇੱਕ ਸਿਸਟਮ ਕੰਮ ਕਰ ਰਿਹਾ। ਹੁਣ ਇੱਕ ਤੀਸਰੀ ਕਿਸਮ ਦਾ ਸਿਸਟਮ ਹੈ ਜੀ, ਹਾਈਬ੍ਰਿਡ ਸਿਸਟਮ। ਅਸਲ ਦੇ ਵਿੱਚ ਇਹ ਇੱਕ ਨਵੀਂ ਤਕਨੀਕ ਹੈ, ਇਹਦੇ ਵਿੱਚ ਹਲੇ ਬਹੁਤ ਸਾਰੀ ਰਿਸਰਚ ਜਾਰੀ ਹੈ, ਇਹਦੀ ਕੀਮਤ ਬਹੁਤ ਜ਼ਿਆਦਾ ਹੈ, ਇਸ ਲਈ ਮੈਂ ਨਹੀਂ ਚਾਹੂੰਗਾ ਵੀ ਹਾਈਬ੍ਰਿਡ ਸਿਸਟਮ ਵੱਲ ਵਧਿਆ ਜਾਵੇ। ਐਕਚੁਅਲੀ ਔਨ ਗ੍ਰਿਡ ਤੇ ਆਫ ਗ੍ਰਿਡ ਦਾ ਸੁਮੇਲ ਇੱਕ ਹਾਈਬ੍ਰਿਡ ਸਿਸਟਮ ਹੈ। ਹੁਣ ਗੱਲ ਰਹੀ ਕਿ ਔਨ ਗ੍ਰਿਡ ਤੇ ਆਫ ਗ੍ਰਿਡ ਵਿੱਚੋਂ ਕਿਹੜਾ ਲਾਇਆ ਜਾਵੇ। ਸਿੱਧੀ ਤੇ ਸਾਫ਼ ਸਪਸ਼ਟ ਗੱਲ ਹੈ ਜੀ, ਜੇਕਰ ਤੁਸੀਂ ਆਪਣਾ ਬਿੱਲ ਜ਼ੀਰੋ ਕਰਨਾ ਚਾਹੁੰਦੇ ਹੋ ਤਾਂ ਔਨ ਗ੍ਰਿਡ ਸਿਸਟਮ ਲਾਓ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ 24 ਘੰਟੇ ਬਿਜਲੀ ਸਪਲਾਈ ਰਹੇ, ਸਾਲ ਦੇ ਵਿੱਚ 1 ਜਾਂ 2 ਮਹੀਨੇ ਤੁਸੀਂ ਏਸੀ ਦਾ ਬਿੱਲ ਭਰਨ ਨੂੰ ਤਿਆਰ ਹੋ, ਤਾਂ ਆਫ ਗ੍ਰਿਡ ਤੋਂ ਵਧੀਆ ਸਿਸਟਮ ਕੋਈ ਨਹੀਂ ਹੋ ਸਕਦਾ। ਇੱਕ ਹੋਰ ਗੱਲ ਅਕਸਰ ਹੀ ਗੱਲਬਾਤ ਦੇ ਵਿੱਚ ਸਾਹਮਣੇ ਆਉਂਦੀ ਹੁੰਦੀ ਹੈ ਕਿ ਇਹ ਸਿਸਟਮ ਲਗਾਉਣ ਤੇ ਕਿੰਨਾ ਕੁ ਖਰਚਾ ਆਉਂਦਾ ਹੈ। ਅੱਜ ਦੇ ਸਮੇਂ ਵਿੱਚ ਜੇਕਰ ਤੁਸੀਂ ਔਨ ਗ੍ਰਿਡ ਸਿਸਟਮ ਲਾਉਣਾ ਚਾਹ ਰਹੇ ਹੋ ਤਾਂ ਲਗਭਗ 2,20,000 ਰੁਪਏ ਚ 5 ਕਿਲੋਵਾਟ ਦਾ ਸਿਸਟਮ ਲੱਗ ਜਾਂਦਾ ਹੈ। ਤੇ 5 ਕਿਲੋਵਾਟ ਦਾ ਸਿਸਟਮ ਹੈ ਜਿਹੜਾ ਜੀ, ਉਹ 5-6 ਪਰਿਵਾਰਕ ਮੈਂਬਰਾਂ ਦੇ ਇੱਕ ਪਰਿਵਾਰ ਨੂੰ ਕਾਫੀ ਹੈ ਜੀ। ਤੁਹਾਡਾ ਬਿੱਲ ਲਗਭਗ ਇਹਦੇ ਨਾਲ ਜ਼ੀਰੋ ਹੋ ਜਾਊਗਾ। ਜੇਕਰ ਆਫ ਗ੍ਰਿਡ ਲਾਉਣਾ ਹੈ ਤਾਂ ਉਹਦੀ ਜਿਹੜੀ ਬਣਤਰ ਹੈ ਉਹ ਇਸ ਤੋਂ ਔਨ ਗ੍ਰਿਡ ਤੋਂ ਕਾਫੀ ਫਰਕ ਹੈ। ਆਫ ਗ੍ਰਿਡ ਲਵਾਉਣ ਲਈ ਮੇਰਾ ਜਾਤੀ ਤਜਰਬਾ ਹੈ ਕਿ ਤੁਸੀਂ 2 ਕਿਲੋਵਾਟ ਤੋਂ ਵੱਧ ਦੇ ਪੈਨਲ ਨਾ ਲਾਓ, ਇਹਦੇ ਨਾਲ ਇਨਵਰਟਰ 3 ਕਿਲੋਵਾਟ ਦਾ ਲਾਓ। ਹੁਣ ਤਾਂ ਲੀਥੀਅਮ ਆਇਨ ਬੈਟਰੀਆਂ ਵੀ ਆ ਗਈਆਂ ਨਵੀਂ ਤਕਨੀਕ ਦੀਆਂ। ਇਸ ਆਫ ਗ੍ਰਿਡ ਸਿਸਟਮ ਦਾ ਖਰਚਾ ਜੀ ਲਗਭਗ 1.5 ਲੱਖ ਰੁਪਏ ਆ ਜਾਂਦਾ, ਜਿਹੜਾ ਤੁਹਾਨੂੰ ਮੈਂ ਦੱਸਿਆ 2 ਕਿਲੋਵਾਟ ਪੈਨਲ ਤੇ 3 ਕਿਲੋਵਾਟ ਦਾ ਇਨਵਰਟਰ। ਇਹਦੇ ਨਾਲ ਜਦੋਂ ਵੀ ਤੁਸੀਂ ਪੈਨਲ ਇਹ ਇੰਸਟਾਲ ਕਰਾਉਣੇ ਆ ਤਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਵੀ ਜਿਹੜੇ ਇਹ ਪੈਨਲ ਹੈ ਕਿਸੇ ਚੰਗੇ ਬ੍ਰਾਂਡ ਦੇ ਲਏ ਜਾਣ। ਇਹ ਨਾ ਹੋਵੇ ਆਪਾਂ ਸਸਤੇ ਦੇ ਚੱਕਰ 'ਚ ਨੁਕਸਾਨ ਕਰਾ ਲਈਏ, ਕਿਉਂਕਿ ਇਹ ਲੰਮਾ ਸਮਾਂ ਚੱਲਣ ਵਾਲੀ ਚੀਜ਼ ਹੈ। 25 ਕੁ ਸਾਲ ਤੱਕ ਤਾਂ ਕੰਪਨੀਆਂ ਵੀ ਇਹਦੀ ਵਾਰੰਟੀ ਦਿੰਦੀਆਂ। ਇੱਕ ਮਹੱਤਵਪੂਰਨ ਗੱਲ ਹੋਰ, ਜਿਹੜਾ ਇਹਨਾਂ ਦਾ ਸਟਰਕਚਰ ਹੈ ਜੀ, ਤੁਸੀਂ ਦੇਖ ਰਹੇ ਹੋ ਆਹ ਵਾਲਾ ਸਾਰਾ, ਇਹ GI ਦਾ ਚਾਹੀਦਾ ਤਾਂ ਕਿ ਇਹਨੂੰ ਜੰਗਾਲ ਨਾ ਪਵੇ। ਜੇਕਰ ਸਮੇਂ ਰਹਿ ਕੇ ਇਹਨੂੰ ਜੰਗਾਲ ਪੈ ਗਿਆ ਤਾਂ ਤੁਹਾਡੇ ਇਹ ਪੈਨਲ ਉੱਡਣ ਦਾ, ਟੁੱਟਣ ਦਾ ਖਤਰਾ ਪੈਦਾ ਹੋ ਸਕਦਾ ਜੀ। ਇੱਕ ਹੋਰ ਗੱਲ, ਇਹਨਾਂ ਦਾ ਜਿਹੜਾ ਤੁਸੀਂ ਥੱਲੇ ਬੇਸ ਤਿਆਰ ਕਰਨਾ ਜੀ, ਇਹਨਾਂ ਨੂੰ ਵੀ ਬਿਲਕੁਲ ਧਿਆਨ ਦੇ ਨਾਲ, ਕਿਉਂਕਿ ਜਦੋਂ ਹਨੇਰੀ ਦਾ ਜ਼ੋਰ ਆਉਂਦਾ ਹੈ ਤਾਂ ਪੈਨਲ ਤੇ ਜਦੋਂ ਹਵਾ ਦਾ ਦਬਾਅ ਪੈਂਦਾ, ਸਭ ਤੋਂ ਪਹਿਲਾਂ ਇਹ ਬੇਸ ਪੱਟਿਆ ਜਾਂਦਾ ਹੈ। ਇਸ ਲਈ ਜੇਕਰ ਇਹ ਬੇਸ ਚੰਗੀ ਤਰ੍ਹਾਂ ਨਾ ਬਣਿਆ ਹੋਇਆ ਤਾਂ ਨੁਕਸਾਨ ਦਾ ਖਤਰਾ ਹੋ ਸਕਦਾ ਜੀ। ਇੱਕ ਜਦੋਂ ਇਹਨਾਂ ਨੂੰ ਨਾ ਆਪਾਂ ਲਾਉਂਦੇ ਆ, ਇਹਨਾਂ ਦੀ ਜਿਹੜੀ ਵਾਇਰਿੰਗ ਹੈ, ਕਈ ਵਾਰੀ ਆਪਾਂ ਜਿਹੜੇ ਕੰਟਰੈਕਟਰ ਨਾਲ ਗੱਲ ਕਰਦੇ ਆ, ਪੈਸੇ ਬਚਾਉਣ ਦੀ ਖਾਤਰ ਇਹਨਾਂ ਦੀ ਵਾਇਰਿੰਗ ਥੋੜੀ ਜਿਹੀ ਘਟੀਆ ਕੁਆਲਿਟੀ ਦੀ ਪਾ ਦਿੰਦਾ ਹੈ। ਇਸ ਲਈ ਤੁਸੀਂ ਇਸ ਗੱਲ ਦਾ ਧਿਆਨ ਜ਼ਰੂਰ ਦੇਣਾ ਹੈ ਕਿ ਜਿਹੜੀ ਉਹ ਵਾਇਰਿੰਗ ਹੈ ਉਹ ਪ੍ਰੋਪਰ ਕਿਸੇ ਚੰਗੇ ਬ੍ਰਾਂਡ ਦੀ ਹੋਵੇ। ਜੇਕਰ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਮੈਨੂੰ ਕੋਈ ਸ਼ੱਕ ਨਹੀਂ ਕਿ ਇਹ ਸੋਲਰ ਪੈਨਲ ਬਹੁਤ ਹੀ ਲਾਭਦਾਇਕ ਤੁਹਾਡੇ ਲਈ ਸਾਬਤ ਹੋਵੇਗਾ। ਹਾਂ, ਜੇਕਰ ਤੁਹਾਡਾ ਕੋਈ ਵੀ ਹੋਰ ਸਵਾਲ ਹੋਇਆ ਤਾਂ ਕਮੈਂਟ ਵਿੱਚ ਤੁਸੀਂ ਛੱਡ ਸਕਦੇ ਹੋ, ਮੈਂ ਉਸ ਦਾ ਜਵਾਬ ਦੇਣ ਦਾ ਜ਼ਰੂਰ ਯਤਨ ਕਰੂੰਗਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।